ਕਿ ਮੈਂ ਅਮਰਗੜ੍ਹ ਦਾ ਨਿਵਾਸੀ ਹਾਂ। ਮੈਨੂੰ ਸ਼ਬਦ ਨਹੀਂ ਓੜ ਰਹੇ ਕਿ ਮੈਂ ਇਸ ਪਿੰਡ ਦਾ ਧੰਨਵਾਦ ਕਿਸ ਤਰ੍ਹਾਂ ਕਰਾਂ। ਮੇਰੀ ਜਨਮ ਭੂਮੀ ਤਾਂ ਹੈ ਹੀ, ਤੇ ਇਸ ਪਿੰਡ ਦੇ ਗੁਰਦੁਆਰੇ ਵਿੱਚ ਮੇਰੇ ਬਾਪੂ ਜੀ ਸੱਠ ਸਾਲ ਗ੍ਰੰਥੀ ਰਹੇ ਤੇ ਮੈਂ ਵੀ ਉਹਨਾਂ ਦੇ ਨਾਲ ਸੇਵਾ ਵਿੱਚ ਹੱਥ ਵਟਾਉਂਦਾ ਰਿਹਾ। ਇਸ ਪਿੰਡ ਦੇ ਸਾਨੂੰ ਰੋਜ਼ੀ ਦਿੱਤੀ, ਰੋਟੀ ਦਿੱਤੀ ਤੇ ਵੱਡੇ ਹੋ ਕੇ ਮੇਰੇ ਮਨ 'ਚ ਇਹ ਆਇਆ ਕਿ ਮੈਂ ਇਸ ਤੋਂ ਜ਼ਿਆਦਾ ਕੁਝ ਕਰਨਾ ਚਾਹੁੰਦਾ। ਮੈਨੂੰ ਇਹ ਯਾਦ ਹੈ ਕਿ ਜਦੋਂ ਮੈਂ ਬਾਲ ਕਟਾਏ ਤਾਂ ਯੂਨੀਵਰਸਿਟੀ 'ਚ ਪੜ੍ਹਦਾ ਸੀ, ਵਾਈਸ ਚਾਂਸਲਰ ਆਫਿਸ ਦੇ ਸਾਹਮਣੇ ਮੇਰੇ ਬਾਪੂ ਜੀ ਆਏ, ਮੈਨੂੰ ਉੱਤੋਂ ਬੁਲਾਇਆ ਤੇ ਆਉਂਦਾ ਹੀ ਉਹਨਾਂ ਨੇ ਥੱਪੜ ਮਾਰਿਆ, ਜੋ ਕਿ ਮੈਂ ਐਕਸਪੈਕਟ ਕਰ ਰਿਹਾ ਸੀ। ਇਹ ਕੀ ਕੀਤਾ ਤੂੰ? ਮੈਂ ਕਿਹਾ ਜੀ ਗਲਤੀ ਹੋ ਗਈ। ਗਲਤੀ ਸੁਧਾਰ ਸਕਦਾ? ਮੈਂ ਕਿਹਾ ਜੀ ਇੱਕ ਵਾਰੀ ਤੇ ਮੈਂ ਫਿਲਮ ਲਾਈਨ 'ਚ ਜਾਵਾਂਗਾ, ਜੇ ਕਾ ਕੁਛ ਨਾ ਬਣਿਆ ਤਾਂ ਮੈਂ ਵਾਪਸ ਆ ਕੇ ਫਿਰ ਸਿੰਘ ਸਜ ਜਾਵਾਂਗਾ। ਕਹਿੰਦੇ ਪਰ ਉਨੀ ਦੇਰ ਪਿੰਡ ਨਾ ਵੜੀਂ। ਮੈਨੂੰ ਸਮਝ ਆ ਗਈ ਗੱਲ। ਕਹਿੰਦੇ ਮੈਂ ਲੋਕਾਂ ਨੂੰ ਕਹਿੰਦਾ ਤੁਸੀਂ ਸਿੰਘ ਸਜੋ, ਤਾਂ ਉਹ ਕਹਿਣਗੇ ਤੇਰਾ ਮੁੰਡਾ। ਮੈਂ ਗਿਆਰਾਂ ਬਾਰਾਂ ਸਾਲ ਪਿੰਡ ਹੀ ਨਹੀਂ ਆਇਆ। ਸੱਤ ਭੈਣਾਂ, ਮਾਂ ਔਰ ਉਹਨਾਂ ਦਾ ਇਕੱਲਾ ਪੁੱਤਰ ਔਰ ਭਰਾ, ਉਹ ਪਿੰਡ ਹੀ ਨਹੀਂ ਆਇਆ। ਤੇ ਮੈਂ ਇਹ 'ਚ ਯਾਦਾਂ ਕਰ ਰਿਹਾ ਕਿ ਇਹਦੇ ਵਾਸਤੇ ਮੈਨੂੰ ਕਾਫੀ ਮੁਸ਼ੱਕਤ ਕਰਨੀ ਪਈ ਤੇ ਮੈਂ ਜੋ ਸੁਪਨਾ ਸੋਚਿਆ ਸੀ ਕੁਦਰਤ ਨੇ, ਵਾਹਿਗੁਰੂ ਨੇ ਉਹ ਪੂਰਾ ਕੀਤਾ। ਤੇ ਅੱਜ ਮੈਂ ਮਾਣ ਨਾਲ ਆਪਣੇ ਆਪ ਨੂੰ ਕਹਿ ਸਕਦਾ ਕਿ ਪਿੰਡ ਨੇ ਮੈਨੂੰ ਰੋਜ਼ੀ ਰੋਟੀ ਬਖਸ਼ੀ। ਇਸ ਪਿੰਡ ਦੇ ਵਿੱਚ ਮੈਂ ਗਜਾ ਵੀ ਕਰਦਾ ਰਿਹਾ। ਮੇਰੇ ਬਾਪੂ ਜੀ ਪੰਜਾਬੀ ਸੂਬੇ ਦੇ ਮੋਰਚੇ ਦੇ ਵਿੱਚ ਜਾਂਦੇ ਹੁੰਦੇ ਜੇਲ੍ਹ, ਤੇ ਪਿੱਛੇ ਗੁਰਦੁਆਰਾ ਮੈਂ ਸੰਭਾਲਦਾ ਹੁੰਦਾ ਸੀ। ਉਣਾਸੀ 'ਚ ਅੰਮ੍ਰਿਤ ਵੀ ਛਕਿਆ ਸੀ ਮੈਂ।
ਤੇ ਅੱਜ ਮੈਂ ਇਹੀ ਗੱਲ ਕਹਿ ਸਕਦਾ ਕਿ ਪਿੰਡ ਨੇ ਮੈਨੂੰ ਬਹੁਤ ਕੁਝ ਦਿੱਤਾ ਤੇ ਅੱਜ ਮੈਂ ਪਿੰਡ ਦਾ ਮਾਣ ਵਧਾ ਕੇ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਇਸ ਪਿੰਡ 'ਚ ਮੈਂ ਪੈਦਾ ਹੋਇਆ, ਵੱਡਾ ਹੋਇਆ, ਜੰਮਿਆ ਪਲਿਆ, ਉਸ ਤੋਂ ਬਾਅਦ ਸਿੱਖਿਆ ਪ੍ਰਾਪਤ ਕੀਤੀ ਤੇ ਜੋ ਕੁਝ ਵੀ ਮੇਰੀ ਕਰਮ ਭੂਮੀ ਨੇ ਮੇਰੇ ਤੋਂ ਕਰਵਾਇਆ ਮੈਂ ਕੀਤਾ। ਸਭ ਕੁਝ ਹੋਣ ਦੇ ਬਾਵਜੂਦ ਮੇਰੇ ਵਿੱਚ ਇੱਕ ਚੇਟਕ ਸੀ ਨਾਟਕ ਲਿਖਣ ਦੀ। ਜਦੋਂ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੜ੍ਹਦਾ ਸੀ ਡਰਾਮਾ ਡਿਪਾਰਟਮੈਂਟ 'ਚ, ਉਦੋਂ ਮੈਂ ਨਾਟਕ ਲਿਖਿਆ ਸੀ ਬੋਦੀ ਵਾਲਾ ਤਾਰਾ। ਤੇ ਮੇਰੇ ਸਭ ਤੋਂ ਅਜ਼ੀਜ਼ ਦੋਸਤ ਸਤੀਸ਼ ਕੁਮਾਰ ਵਰਮਾ ਜੀ, ਇਹਨਾਂ ਦੇ ਨਾਲ ਮੇਰੀ ਦੋਸਤੀ ਹੋਈ। ਪਹਿਲੀ ਮੁਲਾਕਾਤ 'ਚ ਅਸੀਂ ਸਵੇਰੇ ਪੰਜ ਵਜੇ ਤੱਕ ਵਾਈਸ ਚਾਂਸਲਰ ਦੇ ਆਫਿਸ ਦੇ ਸਾਹਮਣੇ ਹੀ ਬੈਠੇ ਰਹੇ। ਰਾਤ ਨੂੰ ਡਿਨਰ ਕੀਤਾ, ਸਵੇਰ ਤੱਕ ਗੱਲਾਂ ਕਰਦੇ ਰਹੇ। ਇਹ ਫਿਰ ਆਪਣੇ ਘਰ ਚਲੇ ਗਏ, ਮੈਂ ਹੋਸਟਲ ਚਲਾ ਗਿਆ। ਤੇ ਮੈਂ ਸਤੀਸ਼ ਕੁਮਾਰ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਡੀ ਦੋਸਤੀ ਅੱਜ ਤੱਕ ਬਰਕਰਾਰ ਹੈ। ਉਹ ਥੀਏਟਰ ਦੇ ਥਰੂ ਹੋਈ ਜਾਂ ਸਾਹਿਤ ਦੇ ਥਰੂ ਹੋਈ ਤੇ ਅਸੀਂ ਅੱਜ ਤੱਕ ਜੁੜੇ ਹੋਏ ਹਾਂ। ਤੇ ਦੂਸਰਾ, ਪਿੰਡ ਦਾ ਸ਼ੁਕਰਗੁਜ਼ਾਰ ਹੋਣ ਦੇ ਨਾਤੇ ਨਾਤੇ ਮੈਂ ਜਸਵੀਰ ਰਾਣਾ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇਕਬਾਲ ਸਿੰਘ ਝੂੰਦਾ ਐਮ ਐਲ ਏ ਸਾਹਿਬ, ਇਹਨਾਂ ਦੀ ਪ੍ਰਧਾਨਗੀ ਦੇ ਥੱਲੇ ਇਹ ਫੰਕਸ਼ਨ ਇਹਨਾਂ ਨੇ ਕਰਵਾਇਆ ਔਰ ਜਿੰਨੇ ਵੀ ਰਾਈਟਰ ਨੇ ਇੱਥੇ ਆਉਣ ਦਾ ਜਿਨ੍ਹਾਂ ਨੂੰ ਸੱਦਾ ਦਿੱਤਾ, ਜਿਨ੍ਹਾਂ ਨੇ ਸ਼ਿਰਕਤ ਕੀਤੀ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ। ਤੇ ਇਸ ਪ੍ਰੋਗਰਾਮ ਨੂੰ ਪੂਰਾ ਪਰਿਪੱਕ ਬਣਾਉਣ ਲਈ ਉਹਨਾਂ ਨੇ ਸਪੀਚਸ ਦਿੱਤੀਆਂ ਔਰ ਜਿਨ੍ਹਾਂ ਚੋਂ ਮੈਨੂੰ ਸਿੱਖਣ ਲਈ ਬਹੁਤ ਕੁਝ ਮਿਲੇਗਾ। ਬਾਕੀ ਜਦੋਂ ਵੀ ਵਕਤਾ ਬੋਲ ਰਹੇ ਸੀ, ਉਹਦੇ 'ਚ ਇੱਕ ਦੋ ਗੱਲਾਂ ਮੇਰੇ ਧਿਆਨ 'ਚ ਆਈਆਂ। ਦੇਖੋ, ਜੋ ਵੀ ਕ੍ਰਿਟਿਸਿਜ਼ਮ ਹੈ ਉਹਨੂੰ ਮੈਂ ਸਿਰ ਮੱਥੇ ਸਵੀਕਾਰਦਾ, ਉਹ ਹੋਣਾ ਵੀ ਚਾਹੀਦਾ, ਪਰ ਮੈਂ ਆਪਣੇ ਵਿਚਾਰ ਦੇ ਵਿੱਚ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਵੀ ਤੁਸੀਂ ਪਾਤਰਾਂ ਬਾਰੇ ਲਿਖਦੇ ਹੋ ਤੇ ਤੁਸੀਂ ਇਹ ਨਹੀਂ ਸੋਚ ਸਕਦੇ ਕਿ ਇਹ ਪਾਤਰ ਤੋਂ ਇਹ ਗੱਲ ਕਿਉਂ ਕਹਾ ਲਈ, ਉਹ ਤਾਂ ਇਹ ਕਰ ਹੀ ਨਹੀਂ ਸਕਦਾ, ਇਹ ਤਾਂ ਬਹੁਤ ਫਿਲਾਸਫੀਕਲ ਗੱਲ ਹੋ ਗਈ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਫਿਲਮ ਲਾਈਨ ਨੇ ਮੈਂ ਨੇ ਮੈਨੂੰ ਇੱਕ ਗੱਲ ਸਿਖਾਈ ਹੈ। ਡਾਇਰੈਕਟਰ ਜਦੋਂ ਫਿਲਮ ਬਣਾਉਂਦਾ ਹੁੰਦਾ, ਉਹਦੇ ਵਿੱਚ ਕੋਈ ਨਾ ਕੋਈ ਐਸੀ ਚੀਜ਼ ਹੁੰਦੀ ਹੈ, ਕੋਈ ਐਸਾ ਡਾਇਲੋਗ ਹੁੰਦਾ, ਕੋਈ ਐਸੀ ਗੱਲ ਕਹਿਲਾਉਣੀ ਚਾਹੁੰਦਾ ਜਿਹਨੂੰ ਅਸੀਂ ਡਾਇਰੈਕਟਰਸ ਵੌਇਸ ਕਹਿੰਦੇ ਹਾਂ। ਉਹ ਡਾਇਰੈਕਟਰਸ ਵੌਇਸ ਹੁੰਦੀ ਹੈ।
ਤੇ ਇਸੇ ਤਰ੍ਹਾਂ ਜੋ ਲੇਖਕ ਹੁੰਦਾ ਹੈ, ਉਹ ਕੁਝ ਪਾਤਰਾਂ ਦੇ ਥਰੂ ਆਪਣੀ ਵਿਚਾਰਧਾਰਾ, ਆਪਣੀ ਫਿਲਾਸਫੀ ਪੇਸ਼ ਕਰਨਾ ਚਾਹੁੰਦਾ ਹੈ। ਉਸ ਵਕਤ ਇਹ ਨਹੀਂ ਹੁੰਦਾ ਕਿ ਇਹ ਪਾਤਰ ਇੰਨਾ ਸਿਆਣਾ ਨਹੀਂ ਹੈ, ਕਿਵੇਂ ਕਹਿ ਗਿਆ। ਨਹੀਂ, ਹਾਲਾਤਾਂ ਦੇ ਵਿੱਚ ਪਾਤਰ ਨੂੰ ਜਿਹੜੀ ਗੱਲ ਸੂਟ ਕਰਦੀ ਹੈ, ਉਹ ਕਰਦਾ ਹੈ। ਹਾਲਾਂਕਿ ਉਹਦੇ ਦਾਇਰੇ 'ਚ ਨਾ ਵੀ ਆਵੇ, ਪਰ ਉਹ ਗੱਲ ਕਰਦਾ ਜਿਹੜੀ ਸੂਟ ਕਰਦੀ ਹੈ। ਹੁਣ ਚੰਨੇ ਨੂੰ ਇਹ ਗੱਲ ਸੂਟ ਨਹੀਂ ਕਰਦੀ। ਉਹ ਕੁੜੀ ਨੂੰ ਵਿਚਾਰ ਆਪਣੇ ਦੱਸਦਾ ਵੀ ਵਿਆਹ ਨਹੀਂ ਹੋਣਾ ਚਾਹੀਦਾ ਬਈ, ਪਿਆਰ ਨੂੰ ਪਿਆਰ ਰਹਿਣੇ ਦਿਓ, ਪਹਿਲਾਂ ਅਸੀਂ ਪਿਆਰ ਨੂੰ ਤੇ ਇੰਜੋਏ ਕਰੀਏ। ਜਿਵੇਂ ਮੁੰਡਾ ਕੁੜੀ ਹੁੰਦੇ ਨੇ, ਜਦੋਂ ਉਹਨਾਂ ਦਾ ਇਸ਼ਕ ਹੁੰਦਾ ਤਾਂ ਚੌਥੇ ਦਿਨ ਬੈਠ ਕੇ ਉਹ ਵਿਆਹ ਦੇ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਨੇ, ਤੇ ਉਹਦੇ ਵਿਚਾਰ ਇਹੀ ਹੁੰਦੇ ਨੇ ਵੀ ਭਾਈ ਪਹਿਲਾਂ ਇਸ਼ਕ ਨੂੰ ਇੰਜੋਏ ਕਰ, ਸਾਲ, ਦੋ ਸਾਲ, ਤਿੰਨ ਸਾਲ, ਇੱਕ ਅੰਡਰਸਟੈਂਡਿੰਗ, ਜਦੋਂ ਤੈਨੂੰ ਲੱਗੇਗਾ ਅਸੀਂ ਨਹੀਂ ਵਿਛੜ ਸਕਦੇ ਤਾਂ ਵਿਆਹ ਕਰਾ ਲਿਓ। ਜੇ ਤੁਹਾਨੂੰ ਲੱਗਿਆ ਕਿ ਮੇਰੇ ਟਾਈਪ ਦਾ ਬੰਦਾ ਨਹੀਂ ਹੈ ਤਾਂ ਡਿਸਪਰਸ ਹੋ ਜਾਓ। ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਚੰਨਾ ਕੋਈ ਇਹਦੇ ਵਾਸਤੇ ਵੱਡਾ ਫਿਲਾਸਫਰ ਹੋਣਾ ਚਾਹੀਦਾ। ਉਸ ਵਕਤ ਹਾਲਾਤ ਦੇ ਹਿਸਾਬ ਨਾਲ ਜੋ ਉਹਨੂੰ ਸਮਝ ਆਇਆ, ਉਹਨੇ ਕਰਤਾ। ਦੂਸਰੀ ਭਾਸ਼ਾ, ਚਾਲੀ ਸਾਲ ਦਾ ਇਹਦੇ 'ਚ ਵਕਫਾ ਹੈ, ਕਿੱਥੇ ਉੱਨੀ ਸੌ ਇਕਿਆਸੀ ਤੇ ਕਿੱਥੇ ਦੋ ਹਜ਼ਾਰ ਚੌਵੀ। ਤੋ ਇਹਦੇ ਵਿੱਚ ਮੈਂ ਵੀ ਗਰੋਥ ਕੀਤੀ ਹੈ, ਭਾਸ਼ਾ ਨੇ ਵੀ ਗਰੋਥ ਕੀਤੀ ਹੈ, ਉਹ ਕਰੈਕਟਰ ਵੀ ਵੱਡੇ ਹੋ ਗਏ, ਚੰਨੀ ਵੀ ਵੱਡੀ ਹੋ ਗਈ, ਉਹ ਪੜ੍ਹੀ ਲਿਖੀ ਔਰਤ ਹੈ। ਮੈਂ ਔਰਤ ਪ੍ਰਧਾਨ ਨਾਟਕ ਲਿਖਦਾ, ਸਿਰਫ ਇਹਦੇ ਵਿੱਚ ਇੱਕੋ ਹੀ ਗੱਲ ਹੈ ਕਿ ਜਿਹੜੀ ਕੰਤੀ ਹੈ ਬੋਦੀ ਵਾਲਾ ਤਾਰਾ ਦੀ, ਉਹ ਵਿਚਾਰੀ ਜ਼ਿਆਦਾ ਪੜ੍ਹੀ ਲਿਖੀ ਨਹੀਂ, ਉਹ ਹਾਲਾਤਾਂ ਦੇ ਵਸ ਵਿੱਚ ਫਸੀ ਹੋਈ ਹੈ ਤੇ ਹਾਲਾਤ ਜੋ ਉਹਨੂੰ ਕਰਨ ਲਈ ਮਜਬੂਰ ਕਰਦੇ ਨੇ, ਉਹਦੇ 'ਚ ਜੋ ਉਹਨੂੰ ਵਧੀਆ ਸੂਟ ਕਰਦਾ ਉਹ ਕਰਦੀ ਹੈ, ਕਿਉਂਕਿ ਔਰਤ ਦੀ ਸਰਵਾਈਵਲ ਹੈ। ਲੇਕਿਨ ਚੰਨ ਦਾਗੀ ਹੈ ਦੀ ਚੰਨੀ ਪੜ੍ਹੀ ਲਿਖੀ ਹੈ, ਉਹ ਆਪਣੇ ਬਾਰੇ ਚੰਗਾ ਸੋਚ ਸਕਦੀ ਹੈ, ਉਹ ਆਵਾਜ਼ ਬੁਲੰਦ ਕਰੇਗੀ ਕਿ ਮੈਂ ਆਦਮੀ ਦੇ ਹੱਥ 'ਚ ਕਦੋਂ ਤੱਕ ਖਿਲੌਣਾ ਬਣਦੀ ਰਹਾਂਗੀ। ਜਦੋਂ ਚੰਨੇ ਦੀ ਮਾਂ ਆ ਕੇ ਉਹਨੂੰ ਕਹਿੰਦੀ ਹੈ ਸਾਡਾ ਵੰਸ਼ ਚਲਾ ਦੇ, ਉਹ ਕਹਿੰਦੀ ਮੈਂ ਕੋਈ ਰੱਬ ਤਾਂ ਨਹੀਂ ਹਾਂ, ਮੈਂ ਆਪਣੀ ਜ਼ਿੰਦਗੀ ਬਾਰੇ ਵੀ ਸੋਚਣਾ। ਕਹਿੰਦੀ ਤੁਸੀਂ ਵਿਆਹ ਕਰਾ ਲਓਗੇ ਤਾਂ ਮੁੰਡਾ ਸੁਧਰ ਜਾਏਗਾ। ਕਹਿੰਦੀ ਇਹ ਗੱਲ ਵੀ ਝੂਠ ਹੈ, ਇੱਥੇ ਮੈਂ ਕੋਈ ਸੁਧਰਦਾ ਨਹੀਂ ਦੇਖਿਆ, ਸਗੋਂ ਔਰਤਾਂ ਦੀਆਂ ਜ਼ਿੰਦਗੀਆਂ ਜੰਗਾਲੀਆਂ ਜਾਂਦੀਆਂ ਨੇ ਔਰ ਔਰਤਾਂ ਦੇ ਜੀਵਨ ਬਰਬਾਦ ਹੋ ਜਾਂਦੇ ਨੇ। ਇਹ ਕਿਉਂ ਕਹਿ ਰਹੀ ਹੈ ਕੰਤੀ? ਇਹ ਗੱਲ ਨਹੀਂ ਕਹਿ ਸਕਦੀ, ਉਹ ਕਹੇਗੀ ਕਿਉਂਕਿ ਪੜ੍ਹੀ ਲਿਖੀ ਔਰਤ ਹੈ। ਜਦੋਂ ਉਹਨੂੰ ਲੱਗਦਾ ਹੈ ਕਿ ਮੇਰਾ ਪਿਆਰ ਕਰਨ ਵਾਲਾ ਮੇਰੀ ਇੱਜ਼ਤ ਵੀ ਨਹੀਂ ਕਰ ਰਿਹਾ, ਮੈਨੂੰ ਪਿਆਰ ਵੀ ਨਹੀਂ ਦੇ ਰਿਹਾ, ਸਿੰਸੀਅਰਿਟੀ ਵੀ ਨਹੀਂ ਹੈ। ਔਰ ਇਹਦੇ ਵਿੱਚ ਇੱਕ ਮੈਂ ਡਾਇਲੋਗ ਵੀ ਲਿਖਿਆ ਸੀ ਕਿ ਪਿਆਰ ਇੱਕ ਨਸ਼ਾ ਹੈ, ਜੋ ਇਹ ਨਸ਼ਾ ਕਰ ਲੈਂਦਾ ਉਹ ਹੋਰ ਕੋਈ ਨਸ਼ਾ ਕਰ ਹੀ ਨਹੀਂ ਸਕਦਾ।
ਤੇ ਜਦੋਂ ਤੁਸੀਂ ਚੰਨਾ ਨਾ ਪਿਆਰੇ ਪਿਆਰ ਬਾਰੇ ਸੋਚ ਰਿਹਾ, ਨਾ ਉਹਨੂੰ ਟਾਈਮ ਦਿੰਦਾ, ਤੇ ਉਹ ਆਪਣੇ ਵਿਅਕਤੀਗਤ ਤੌਰ ਤੇ ਉਹਦਾ ਮਾਈਂਡ ਵੀਕ ਹੋਏਗਾ ਤੇ ਉਹ ਨਸ਼ਿਆਂ 'ਚ ਪੈ ਜਾਂਦਾ। ਨਸ਼ਿਆਂ ਦਾ ਜਿਹੜੀ ਹਾਲਤ ਹੋਈ ਹੈ, ਉਹਦੇ ਵਿੱਚੋਂ ਫਿਰ ਉਹਨੂੰ ਨਹੀਂ ਹੁੰਦਾ, ਸੂਟ ਨਹੀਂ ਕਰਦਾ ਕਿ ਇਸ ਇੱਕ ਲਾਸ਼ ਦੇ ਨਾਲ ਮੈਂ ਆਪਣੀ ਜ਼ਿੰਦਗੀ ਕਿਸ ਤਰ੍ਹਾਂ ਗੁਜ਼ਾਰਾਂਗੀ। ਉਹ ਆਪਣਾ ਡਿਸੀਜਨ ਪੜ੍ਹੀ ਲਿਖੀ ਔਰਤ ਦੇ ਤੌਰ ਤੇ ਲੈਂਦੀ ਹੈ। ਕੰਤੀ ਤੋਂ ਲੈ ਕੇ ਚੰਨੀ ਚੰਨੀ ਤੱਕ ਇਹ ਸਫ਼ਰ ਹੈ ਔਰਤ ਦਾ ਕਿ ਅੱਜ ਔਰਤ ਜਾਗ ਵੀ ਰਹੀ ਹੈ, ਪੜ੍ਹੀ ਵੀ ਲਿਖੀ ਹੈ, ਪੈਰਾਂ ਤੇ ਵੀ ਖੜੀ ਹੁੰਦੀ ਹੈ ਔਰ ਆਪਣੇ ਫੈਸਲੇ ਵੀ ਕਰ ਸਕਦੀ ਹੈ। ਇਸ ਲਈ ਕਈ ਚੀਜ਼ਾਂ ਜਾਂ ਕਈ ਡਾਇਲੋਗ ਕੁਝ ਪਾਤਰਾਂ ਦੇ ਥਰੂ ਤੁਸੀਂ ਇਸ ਲਈ ਕਹਾਣੇ ਹੋ ਕਿ ਉਹ ਰਾਈਟਰਸ ਵੌਇਸ ਹੁੰਦੀ ਹੈ, ਕਿ ਤੁਸੀਂ ਸਮਾਜ ਨੂੰ ਦੱਸਣਾ ਹੁੰਦਾ ਕਿ ਆਹ ਗੱਲ ਇਹ ਹੈ। ਰਾਈਟਰ ਦੇ ਕੋਲ ਬਹੁਤ ਮਤਲਬ ਇੱਕ ਬੰਨਣ ਹੁੰਦੇ ਨੇ ਕਿ ਉਹ ਪਾਤਰਾਂ ਨੂੰ ਸਿਰਜਦਾ ਹੈ। ਨਾਟਕ ਦਾ ਰੱਬ ਉਹ ਹੁੰਦਾ ਵੀ ਆਹ ਪਾਤਰ ਮੈਂ ਬਣਾਤੇ, ਇਹਨਾਂ ਤੋਂ ਆਹ ਗੱਲ ਕਹਾਉਣੀ ਹੈ, ਅੱਗੇ ਆਹ ਗੱਲ ਚੱਲੇਗੀ ਤੇ ਇਹ ਗੱਲ ਹੋਏਗੀ। ਤੇ ਫਿਰ ਉਹਨੇ ਇਹ ਵੀ ਸੋਚਣਾ ਹੁੰਦਾ ਕਿ ਇਹ ਜਿਹੜਾ ਨਾਟਕ ਹੈ, ਇਹਦਾ ਮੈਂ ਐਂਡ ਕਿੱਥੇ ਕਰਨਾ। ਹੁਣ ਪਹਿਲਾ ਨਾਟਕ ਸੀ ਬੋਦੀ ਵਾਲਾ ਤਾਰਾ। ਮੈਂ ਜਦੋਂ ਯੂਨੀਵਰਸਿਟੀ ਪੜ੍ਹਦਾ ਸੀ, ਉਦੋਂ ਮੈਂ ਗ੍ਰੀਕ ਥੀਏਟਰ ਦੇ ਕੁਝ ਪਲੇਜ਼ ਪੜ੍ਹੇ। ਉਹਦੇ ਤਿੰਨ ਵੱਡੇ ਰਾਈਟਰ ਸੀ, ਸੋਫੋਕਲੀਜ਼, ਐਸਕਲੀਜ਼, ਯੂਰੀਪਿਡੀਸ। ਸੋਫੋਕਲੀਜ਼ ਨੇ ਤਿੰਨ ਨਾਟਕ ਲਿਖੇ, King Oedipus, Oedipus Rex and Antigone. ਇਹ ਤਿੰਨ ਪਲੇ ਨੇ। ਇਹ ਤਿੰਨ ਪਲੇ 'ਚ ਉਹਨਾਂ ਦੀ ਹੀ ਪੀੜ੍ਹੀ ਦਰ ਪੀੜ੍ਹੀ ਕਹਾਣੀ ਹੈ। ਤੇ ਉਦੋਂ ਮੈਂ ਸੋਚਿਆ ਸੀਗਾ ਬਹੱਤਰ ਚ ਕਿ ਜਦੋਂ ਮੈਂ ਨਾਟਕ ਲਿਖਾਂਗਾ, ਮੈਂ ਵੀ ਟ੍ਰਿਲੋਜੀ ਲਿਖਾਂਗਾ। ਤੇ ਉਹਦਾ ਪਹਿਲਾ ਮੈਂ ਨਾਟਕ ਲਿਖਿਆ ਬੋਦੀ ਵਾਲਾ ਤਾਰਾ। ਜਿੱਥੇ ਬੋਦੀ ਵਾਲਾ ਤਾਰਾ ਖਤਮ ਹੁੰਦਾ, ਉੱਥੋਂ ਸ਼ੁਰੂ ਹੁੰਦਾ ਚੰਨ ਦਾਗੀ ਹੈ। ਹੁਣ ਜਿੱਥੇ ਚੰਨ ਦਾਗੀ ਹੈ ਖਤਮ ਹੋਇਆ, ਇੱਥੋਂ ਤੀਜਾ ਨਾਟਕ ਮੇਰਾ ਆਏਗਾ ਸੂਰਜ ਤਪ ਕਰਦਾ। ਤਾਰਾ, ਚੰਨ ਤੇ ਸੂਰਜ, ਇਹ ਜਿਹੜੇ ਸਿੰਬਲ ਨੇ ਸਾਡੇ ਧਰਤੀ ਦੇ ਲੋਕ ਕਥਾਵਾਂ ਦੇ ਵਿੱਚ, ਉਹਨਾਂ ਨੂੰ ਮੈਂ ਯੂਜ਼ ਕੀਤਾ ਮੈਟਾਫਰ ਦੇ ਤੌਰ ਤੇ, ਤੇ ਇਹ ਹੀ ਹੋਏਗਾ। ਹੁਣ ਇਹ ਤਿੰਨ ਨਾਟਕ ਜਿਹੜੇ ਨੇ, ਉਹ ਆਪਣੇ ਆਪ 'ਚ ਕੋਈ ਵੀ ਨਾਟਕ ਕਰ ਲਓ ਔਰ ਕੰਪਲੀਟ ਹੈ। ਤੁਸੀਂ ਬੋਧੀ ਵਾਲਾ ਤਾਰਾ ਪੜ੍ਹ ਲਓ, ਚਾਹੇ ਤੁਸੀਂ ਚੰਨ ਦਾਗੀ ਹੈ ਪੜ੍ਹਿਆ, ਨਹੀਂ ਪੜ੍ਹਿਆ, ਕੋਈ ਫਰਕ ਨਹੀਂ ਪੈਂਦਾ, ਉਹ ਕੰਪਲੀਟ ਹੈ। ਜੇ ਤੁਸੀਂ ਬੋਧੀ ਵਾਲਾ ਤਾਰਾ ਵੀ ਨਹੀਂ ਪੜ੍ਹਿਆ ਤਾਂ ਚੰਨ ਦਾਗੀ ਹੈ ਇਕੱਲਾ ਹੀ ਤੁਸੀਂ ਪੜ੍ਹਿਆ, ਉਹ ਵੀ ਆਪਣੇ ਆਪ 'ਚ ਕੰਪਲੀਟ ਹੈ। ਤੇ ਤੀਸਰਾ ਵੀ ਇਸ ਤਰ੍ਹਾਂ ਹੀ ਹੋਏਗਾ। ਇਹ ਜਿਹੜੀ ਟ੍ਰਿਲੋਜੀ ਹੈ, ਉਹਦੇ 'ਚ ਹਰ ਨਾਟਕ ਕੰਪਲੀਟ ਵੀ ਹੋਣਾ, ਲੇਕਿਨ ਇੱਕ ਦੂਏ ਨਾਲ ਜੁੜੇ ਹੋਣਾ ਵੀ ਮਤਲਬ ਕਾਫੀ ਮਤਲਬ ਤੁਹਾਨੂੰ ਸੋਚ ਸਮਝ ਕੇ ਲਿਖਣਾ ਪੈਂਦਾ ਹੈ। ਬਾਕੀ ਮੈਨੂੰ ਲੱਗਦਾ ਕਿ ਹੋਰ ਕੋਈ ਸਵਾਲ ਤਾਂ ਐਸਾ ਨਹੀਂ ਬਚਿਆ ਜਿਹੜਾ ਮੈਂ ਸੁਣਿਆ ਹੋਵੇ ਉਹ ਜਿਹਦਾ ਮੈਂ ਜਵਾਬ ਨਾ ਦੇ ਸਕਿਆ ਹੋਵਾਂ। ਤੇ ਜੇ ਨਾ ਹੋਏ ਤਾਂ ਮੈਂ ਖਿਮਾ ਦਾ ਜਾਚਕ ਹਾਂ, ਮੁਆਫੀ ਦਾ ਖਾਸਤਗਾਰ ਹਾਂ। ਤੇ ਇਸ ਪਿੰਡ ਵੱਲੋਂ ਮੈਨੂੰ ਬਹੁਤ ਪਿਆਰ ਮਿਲਿਆ।
ਤੇ ਇਕਬਾਲ ਸਿੰਘ ਝੂੰਦਾਂ ਜੀ ਮੇਰੇ ਬਾਪੂ ਜੀ ਦੇ ਵੀ ਬੜੇ ਕਰੀਬ ਰਹੇ ਤੇ ਮੇਰੇ ਵੀ। ਸਾਡੀ ਦੋਸਤੀ ਪਿਆਰ ਬਹੁਤ ਪੁਰਾਣਾ ਹੈ। ਤੇ ਇਹਨਾਂ ਨੇ ਮਿਲਦਿਆਂ ਮੈਨੂੰ ਇੱਕੋ ਗੱਲ ਕਹੀ, ਕਹਿੰਦੇ ਹੂ ਬਹੂ ਸ਼ਕਲ ਮਿਲਦੀ ਆ ਤੁਹਾਡੇ ਡੈਡੀ ਨਾਲ। ਮੈਂ ਕਿਹਾ ਜੀ ਸ਼ਕਲ ਤਾਂ ਮਿਲਦੀ ਆ, ਹੁਣ ਅਕਲ ਬਾਰੇ ਤੁਸੀਂ ਦੱਸ ਸਕਦੇ ਹੋ। ਤੇ ਇਹ ਗੱਲਾਂ ਸੀਗੀਆਂ। ਤੇ ਬਾਕੀ ਇੱਥੇ ਆਏ ਸਾਰੇ ਰਾਈਟਰਸ ਦਾ, ਬੁਲਾਰਿਆਂ ਦਾ, ਪਿੰਡ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਤੇ ਪਿੰਡ ਨੇ ਮੈਨੂੰ ਬਹੁਤ ਮਾਣ ਦਿੱਤਾ, ਇੱਜ਼ਤ ਦਿੱਤੀ ਹੈ। ਤੇ ਮੇਰੇ ਦੋਨੋਂ ਨਾਟਕ ਇੱਥੇ ਅੱਜ ਇਸ ਨਾਟ ਮੰਚ ਤੋਂ ਰਿਲੀਜ਼ ਕੀਤੇ ਗਏ ਨੇ। ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ, ਬਹੁਤ ਸੁਭਾਗੀ ਗੱਲ ਹੈ। ਤੇ ਮੈਂ ਵਾਅਦਾ ਕਰਦਾ ਇਕਬਾਲ ਜੀ ਨਾਲ ਕਿ ਕਦੇ ਵੀ ਜ਼ਿੰਦਗੀ 'ਚ ਤੁਸੀਂ ਮੈਨੂੰ ਕਹੋਗੇ, ਕਿਉਂਕਿ ਝੂੰਦਾਂ ਅਮਰਗੜ੍ਹ ਇੱਕੋ ਹੀ ਹੈ, ਪਿੰਡ ਹੀ ਹੈ ਸਾਡਾ, ਕਿਉਂਕਿ ਮੈਂ ਝੂੰਦਾਂ ਵੀ ਪਾਠ ਕਰਦਾ ਰਿਹਾ ਤੇ ਅਮਰਗੜ੍ਹ ਵੀ। ਇਲਾਕੇ ਤੇ ਮੇਰੇ ਖਿਆਲ ਕੋਈ ਪਿੰਡ ਐਸਾ ਨਹੀਂ ਜਿੱਥੇ ਮੈਂ ਅਖੰਡ ਪਾਠ ਨਾ ਕੀਤਾ ਹੋਵੇ ਬਾਪੂ ਜੀ ਦੇ ਨਾਲ। ਤੇ ਮੈਨੂੰ ਕਿਹਾ ਵੀ ਕਦੇ ਵੀ ਕੋਈ ਤੁਸੀਂ ਮੇਰੀ ਡਿਊਟੀ ਲਾਓਗੇ ਤੇ ਮੇਰੇ ਸਿਰ ਮੱਥੇ, ਮੈਂ ਉਹ ਕੰਮ ਦੇ ਵਿੱਚ ਤੁਹਾਡੇ ਨਾਲ ਚੱਲਾਂਗਾ। ਧੰਨਵਾਦ।
ਰਾਣਾ ਜੰਗ ਬਹਾਦਰ ਪਿੰਡ ਅਮਰਗੜ੍ਹ ਦੇ ਜੰਪਲ ਨੇ। ਉਹਨਾਂ ਨੇ ਹਿੰਦੀ ਤੇ ਪੰਜਾਬੀ ਫਿਲਮਾਂ ਦੇ ਵਿੱਚ ਪੰਜਾਹ ਸਾਲ ਤੋਂ ਵੱਧ ਸਮੇਂ ਤੋਂ ਲੈ ਕੇ ਜਿਹੜਾ ਕੰਮ ਕਰਦੇ ਆ ਰਹੇ ਨੇ। ਅਮਰਗੜ੍ਹ ਦਾ ਨਾਮ ਦੁਨੀਆ ਦੇ ਨਕਸ਼ੇ ਦੇ ਉੱਤੇ ਰੌਸ਼ਨ ਕੀਤਾ। ਬਹੁਤ ਘੱਟ ਲੋਕਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਉਹ ਚੰਗੇ ਇੱਕ ਅਦਾਕਾਰ ਹੋਣ ਦੇ ਨਾਲ ਨਾਲ ਇੱਕ ਲੇਖਕ ਵੀ ਨੇ, ਨਾਟਕਕਾਰ ਵੀ ਨੇ, ਰੰਗਮੰਚ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਕੰਮ ਹੈ। ਸੋ ਇਸ ਨੁਕਤਾ ਨਿਗਾਹ ਤੋਂ ਬਹੁਤ ਖੁਸ਼ੀ ਤੇ ਮਾਣ ਦੀ ਗੱਲ ਅੱਜ ਆਪਣੇ ਵਾਸਤੇ ਕਿ ਰਾਣਾ ਜੀ ਹਿੰਦੀ ਫਿਲਮਾਂ ਦਾ ਵੱਡਾ ਜਿਹੜਾ ਕੈਨਵਸ ਹੈ, ਸੰਸਾਰ ਦਾ ਜਿਹੜਾ ਵੱਡਾ ਏਰੀਆ ਹੈ, ਉਸ ਨੂੰ ਤੈਅ ਕਰਨ ਤੋਂ ਬਾਅਦ ਨਾਟਕ ਰਿਲੀਜ਼ ਕਰਨ ਵਾਸਤੇ ਆਪਣੀ ਜਨਮ ਭੂਮੀ ਅਮਰਗੜ੍ਹ ਦੇ ਵਿੱਚ ਆਏ ਨੇ। ਇਹ ਕਰਮ ਹੈ ਜਿਹੜਾ ਆਪਣਾ ਸਾਹਿਤ ਸਿਰਜਣਾ ਮੰਚ ਅਮਰਗੜ੍ਹ ਦੇ ਹਿੱਸੇ ਆਇਆ ਕਰਨ ਵਾਸਤੇ। ਇਹ ਇੱਕ ਸਾਡੇ ਲਈ, ਤੁਹਾਡੇ ਲਈ, ਆਪਣੇ ਸਾਰੇ ਪਿੰਡ ਦੇ ਇਲਾਕੇ ਲਈ ਮਾਣ ਤੇ ਇਤਿਹਾਸ ਵਰਗੀ ਗੱਲ ਹੈ। ਸੋ ਇਸ ਗੱਲ ਨੂੰ ਬਹੁਤ ਅੱਛੇ ਤਰੀਕੇ ਨਾਲ ਆਪਾਂ ਅੱਜ ਨਿਭਾਉਣ ਦਾ ਯਤਨ ਕੀਤਾ ਤਾਂ ਕਿ ਉਹਨਾਂ ਦੀ ਜਿਹੜੀ ਨਾਟਕ ਲੜੀ ਹੈ, ਬੋਦੀ ਵਾਲਾ ਤਾਰਾ, ਚੰਨ ਦਾਗੀ ਹੈ, ਸੂਰਜ ਤਪ ਕਰਦਾ, ਜਿਹੜੀ ਯੂਨਾਨ ਦੀ ਨਾਟਕ ਪਰੰਪਰਾ ਦੇ ਉੱਤੇ ਆਧਾਰਿਤ ਹੈ, ਉਹਦਾ ਦੂਜਾ ਦੋ ਭਾਗ ਨੇ ਆਪਾਂ ਰਿਲੀਜ਼ ਕੀਤੇ ਨੇ ਤੇ ਦੁਆ ਕਰਦੇ ਹਾਂ ਕਿ ਜਲਦੀ ਹੀ ਉਹਦਾ ਤੀਜਾ ਭਾਗ ਵੀ ਆਵੇ ਤੇ ਆਪਾਂ ਇਸ ਮੌਕੇ ਦੇ ਉੱਤੇ ਦੁਬਾਰਾ ਤੋਂ ਇਕੱਠੇ ਹੋਈਏ। ਰਾਣਾ ਜੀ ਨੂੰ, ਤੁਹਾਨੂੰ, ਸਾਹਿਤ ਸਿਰਜਣਾ ਮੰਚ ਅਮਰਗੜ੍ਹ ਨੂੰ, ਪਿੰਡ ਤੇ ਇਲਾਕੇ ਨੂੰ ਬਹੁਤ ਬਹੁਤ ਇਸ ਦੀ ਵਧਾਈ।
ਦੇਖੋ, ਅੱਜ ਰਾਣਾ ਜੰਗ ਬਹਾਦਰ ਜੀ, ਜੋ ਇਸ ਇਲਾਕੇ ਦੀ, ਇਸ ਨਗਰ ਦੀ ਬਹੁਤ ਹੀ ਸਤਿਕਾਰਤ ਸ਼ਖਸੀਅਤ ਨੇ, ਜਿਨ੍ਹਾਂ ਨੇ ਫਿਲਮ ਇੰਡਸਟਰੀ ਵਿੱਚ ਵੀ, ਸਾਹਿਤਕ ਖੇਤਰ ਵਿੱਚ ਵੀ ਸਾਡੇ ਅਮਰਗੜ੍ਹ ਇਲਾਕੇ ਦਾ, ਅਮਰਗੜ੍ਹ ਸ਼ਹਿਰ ਦਾ, ਨਗਰ ਦਾ ਨਾਮ ਰੌਸ਼ਨ ਕੀਤਾ। ਸੋ ਅੱਜ ਉਹਨਾਂ ਦੇ ਦੋ ਨਾਟਕ ਪੁਸਤਕਾਂ ਦਾ ਰਿਲੀਜ਼ ਸਮਾਰੋਹ ਅਮਰਗੜ੍ਹ ਸਾਹਿਤਕ ਮੰਚ ਦੀ ਜਿਹੜੀ ਦੇਖ ਰੇਖ ਹੇਠ ਕਰਵਾਏ ਗਏ। ਔਰ ਮੈਂ ਜਿੱਥੇ ਉਹਨਾਂ ਨੂੰ ਅੱਜ ਦੇ ਸਮਾਗਮ ਦੀ ਲੱਖ ਲੱਖ ਵਧਾਈ ਦਿੰਦਾ, ਉੱਥੇ ਅਮਰਗੜ੍ਹ ਸਾਹਿਤਕ ਮੰਚ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਪੰਜਾਬੀ ਸਾਹਿਤ ਨੂੰ, ਪੰਜਾਬ ਦੀ ਤਹਿਜ਼ੀਬ ਨੂੰ ਬਚਾਉਣ ਲਈ ਉਹਦੇ ਲਈ ਬੜੇ ਉਪਰਾਲੇ ਇਸ ਸੰਸਥਾ ਵੱਲੋਂ ਅਮਰਗੜ੍ਹ ਦੇ ਇਲਾਕੇ ਵਿੱਚ ਕੀਤੇ ਜਾਂਦੇ ਨੇ ਔਰ ਹਮੇਸ਼ਾ ਕੋਈ ਨਾ ਕੋਈ ਸਮਾਗਮ ਇਸ ਕਿਸਮ ਦੇ ਇੱਥੇ ਰਚਾਏ ਜਾਂਦੇ ਨੇ। ਔਰ ਰਾਣਾ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਦੇ ਸਤਿਕਾਰਯੋਗ ਪਿਤਾ ਗਿਆਨੀ ਰਵੇਲ ਸਿੰਘ ਜੀ ਬਹੁਤ ਉੱਚ ਕੋਟੀ ਦੇ ਸਿੱਖ ਵਿਦਵਾਨ ਸਨ, ਸਿੱਖ ਸਕਾਲਰ ਸਨ ਜੇ ਆਪਾਂ ਕਹਿ ਸਕੀਏ। ਸਰ ਉਹਨਾਂ ਲੀਹਾਂ 'ਤੇ ਚੱਲਦੇ ਹੋਏ ਰਾਣਾ ਜੀ ਨੇ ਭਾਵੇਂ ਲਾਈਨ ਵੱਖਰੀ ਅਡੋਪਟ ਕੀਤੀ ਹੈ, ਪਰ ਉਹਨਾਂ ਨੇ ਵੀ ਇੱਕ ਚਿੰਤਕ ਦੇ ਤੌਰ 'ਤੇ ਆਪਦਾ ਨਾਮ ਆ ਜਿਹੜਾ ਉਹ ਰੌਸ਼ਨ ਕੀਤਾ। ਔਰ ਅੱਜ ਸਾਡੇ ਨਗਰ ਵਿੱਚ ਆ ਕੇ ਹਰਿੰਦਰ ਸਿੰਘ ਮਹਿਬੂਬ ਯਾਦਗਾਰੀ ਸਾਡੀ ਲਾਇਬ੍ਰੇਰੀ ਵਿੱਚ ਆ ਕੇ ਉਹਨਾਂ ਦੇ ਸਮਾਗਮ ਦੀ ਜਿਹੜੀ ਹੈ ਸੰਪੰਨਤਾ ਹੋਈ ਹੈ। ਸੋ ਅਸੀਂ ਸਾਰੇ ਮੈਂ ਸਮਝਦਾ ਵਡਭਾਗੀ ਹਾਂ ਔਰ ਰਾਣਾ ਜੀ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਆਪਣੇ ਨਗਰ ਵਿੱਚ ਆ ਕੇ ਆਪਣੀ ਪੁਸਤਕ ਦਾ ਜਿਹੜਾ ਹੈ, ਜਿਹੜੀਆਂ ਨਾਟਕ ਪੁਸਤਕਾਂ ਨੇ, ਉਹਨਾਂ ਨੂੰ ਰਿਲੀਜ਼ ਕੀਤਾ। ਸੋ ਮੈਂ ਉਹਨਾਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਔਰ ਆਸ ਕਰਦਾ ਉਹ ਇਸੇ ਤਰ੍ਹਾਂ ਆਪਦੀ ਜਨਮ ਭੂਮੀ ਨਾਲ, ਆਪਣੀ ਕਰਮ ਭੂਮੀ ਨਾਲ ਜੁੜੇ ਰਹਿਣ ਔਰ ਇਸ ਇਲਾਕੇ ਦਾ, ਇਸ ਨਗਰ ਦਾ ਨਾਮ ਰੋਸ਼ਨ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।